ਇਟਲੀ ਵਿੱਚ ਢੋਲ ਦੀ ਤਾਲ ਤੇ ਨੱਚੇ ਗੋਰੇ ਗੋਰੀਆਂ। ਅਸੀਂ ਅਕਸਰ ਗੈਰ ਪੰਜਾਬੀ ਲੋਕਾਂ ਨੂੰ ਪੰਜਾਬੀ ਗੀਤਾਂ ਅਤੇ ਢੋਲ ਦੀ ਬੀਟ ਤੇ ਨੱਚਦੇ ਵੇਖਦੇ ਹਾਂ। ਅਜਿਹਾ ਹੀ ਇੱਕ ਮਾਹੌਲ ਵੇਖਣ ਨੂੰ ਮਿਲਿਆ ਇਟਲੀ ਦੇ ਸ਼ਹਿਰ ਅਪਰੀਲੀਆ ਵਿਖੇ, ਜਿੱਥੇ ਕਿ ਕਰਨਾਂ ਵਾਲੇ ਦੇ ਮੇਲੇ ਵਿੱਚ ਪੰਜਾਬੀਆਂ ਦੇ ਢੋਲ ਤੇ ਗੋਰੇ ਗੋਰੀਆਂ ਖੂਬ ਨੱਚੇ। ਆਓ ਆਪਾਂ ਚੱਲਦੇ ਹਾਂ ਇਟਲੀ ਦੇ ਸ਼ਹਿਰ ਅਪਰੀਲੀਆ, ਜਿੱਥੇ ਕਿ ਕਰਨਾਂ ਵਾਲੇ ਦੋ ਹਜ਼ਾਰ ਪੱਚੀ ਦੇ ਮੇਲੇ ਵਿੱਚ ਪੰਜਾਬੀਆਂ ਦੇ ਨਾਲ ਢੋਲ ਤੇ ਗੋਰੇ ਗੋਰੀਆਂ ਨੂੰ ਨੱਚਦੇ ਵੇਖਿਆ ਗਿਆ। ਆਓ ਤੁਹਾਨੂੰ ਵਿਖਾਉਂਦੇ ਹਾਂ ਕੈਮਰੇ ਤੇ ਲਾਈਵ ਤਸਵੀਰਾਂ ਤੇ ਵੇਖਦੇ ਹਾਂ ਕਿ ਵਿਦੇਸ਼ਾਂ ਵਿੱਚ ਵੀ ਕਿਸ ਤਰ੍ਹਾਂ ਲੋਕ ਪੰਜਾਬੀ ਪਹਿਰਾਵੇ ਅਤੇ ਪੰਜਾਬੀ ਸੱਭਿਆਚਾਰ ਨੂੰ ਨੇੜਿਓਂ ਹੋ ਕੇ ਤੱਕਦੇ ਨੇ। ਆਓ ਚੱਲਦੇ ਹਾਂ ਇਟਲੀ ਦੇ ਸ਼ਹਿਰ ਅਪਰੀਲੀਆ ਤੇ ਵੇਖਦੇ ਹਾਂ ਇੱਕ ਖਾਸ ਰਿਪੋਰਟ। ਕੈਮਰਾਮੈਨ ਸਿਮਰਨਜੀਤ ਸਿੰਘ ਮਰੋਕ ਦੇ ਨਾਲ ਇਟਲੀ ਤੋਂ ਮੈਂ ਸਾਬੀ ਚੀਨੀਆਂ।
ਕਰਕੇ ਹਟੇ ਆ ਕਮੂਨੇ ਦੀ ਅਪਰੀਲੀਆ, ਜੋ ਕਿ ਪ੍ਰੋਵਿੰਚਾ ਦੀ ਲਤੀਨਾ ਦੇ ਵਿੱਚ ਪੈ ਜਾਂਦਾ ਇਟਲੀ ਦੇ ਵਿੱਚ। ਸੋ ਇਹਦੇ ਚ ਸਾਡੇ ਜਿਹੜੇ ਇਟਾਲੀਅਨ ਨੇ, ਇਹਨਾਂ ਦਾ ਬਹੁਤ ਜ਼ਿਆਦਾ ਸਾਥ ਦਿੱਤਾ ਸਾਡਾ। ਸੋ ਜਿਹੜੇ ਵੀ ਸਾਡੇ ਪੰਜਾਬੀ ਵੀਰ ਭੈਣ ਨੇ, ਜਿੱਦਾਂ ਕਿ ਮਨੀ ਭਾਜੀ ਹੋ ਗਏ ਜਾਂ ਅਹ, ਸਾਬੀ ਭਾਜੀ ਹੋ ਗਏ, ਜਿਨ੍ਹਾਂ ਨੇ ਸਾਨੂੰ ਰਿਕਾਰਡ ਕਰ ਰਹੇ ਨੇ ਇਸ ਵਕਤ, ਇਹਨਾਂ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਹੈ। ਸੋ ਇਹ ਪ੍ਰੋਗਰਾਮ ਕਹਿਣੇ ਤੇ ਕਰਨੇ ਬਹੁਤ ਔਖੇ ਨੇ, ਕਹਿਣਾ ਸੌਖਾ ਹੈ। ਸੋ ਸਾਰੇ ਜਾਣਿਆਂ ਨੂੰ ਬੁਲਾਉਣਾ, ਆਰਗੇਨਾਈਜ਼ ਕਰਨਾ ਇੱਕ ਬਹੁਤ ਹੀ ਅਹ, ਵੱਡੀ ਚੀਜ਼ ਆ। ਸੋ ਮੈਂ ਸਾਰੇ ਵੀਰਾਂ ਭੈਣਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਆਪਾਂ ਫਿਊਚਰ ਦੇ ਵਿੱਚ ਇਦਾਂ ਦੇ ਅਹ, ਵੱਖਰੇ ਵੱਖਰੇ ਪ੍ਰੋਗਰਾਮ ਹਰ ਇੱਕ ਕਮੂਨੇ ਦੇ ਵਿੱਚ ਕਰੀਏ, ਜਿਹਦੇ ਕਰਕੇ ਜਿਹੜੇ ਵੀ ਸਾਡੇ ਇਟਾਲੀਅਨ ਵੀਰ ਭੈਣ ਨੇ, ਉਹਨਾਂ ਨੂੰ ਪਤਾ ਲੱਗੇਗਾ ਵੀ ਭੰਗੜਾ ਇੱਕ ਚੀਜ਼ ਆ ਤੇ ਸਾਡੀ ਇੱਕ ਮਾਂ ਬੋਲੀ ਪੰਜਾਬੀ ਹੈ। ਸੋ ਫਿਲਹਾਲ ਆਪਾਂ ਜੇ ਕਿਤੇ ਜਾਂਦੇ ਆ, ਇਹਨਾਂ ਨੂੰ ਪੰਜਾਬੀ ਦੀ ਨੌਲੇਜ ਹੀ ਨਹੀਂ ਹੈਗੀ। ਫਿਲਹਾਲ ਇਹ ਪੰਜਾਬੀ ਨੂੰ ਹਿੰਦੀ ਕਹਿੰਦੇ ਨੇ ਜਾਂ ਇੰਗਲਿਸ਼ ਕਹਿੰਦੇ ਨੇ। ਸੋ ਅਹ, ਆਪਾਂ ਪੰਜਾਬੀ ਨੂੰ ਵਧਾਈਏ, ਉਹਨੂੰ ਕ੍ਰੇਸ਼ੀਏ ਕਰੀਏ ਅਹ, ਇਟਲੀ ਦੇ ਵਿੱਚ। ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਓ very good.